ਅੱਜ ਗੱਲ ਕਰਾਂਗੇ ਗਰਮ ਪਾਣੀ ਦੇ ਫਾਇਦਿਆਂ ਦੀ। ਗਰਮ ਪਾਣੀ ਆਪਣੇ ਸਰੀਰ ਲਈ ਬਹੁਤ ਲਾਭਦਾਇਕ ਹੈ। ਇਹ ਸਾਨੂੰ ਕਈ ਬਿਮਾਰੀਆਂ ਤੋਂ ਬਚਾਉਂਦਾ ਹੈ। ਇਹ ਆਪਣਾ ਮੈਟਾਬੋਲਿਜ਼ਮ ਰੇਟ ਜਿਹੜਾ ਤੇਜ਼ ਕਰਦਾ ਹੈ ਅਤੇ ਜਿਹਦੇ ਕਰਕੇ ਆਪਾਂ ਮੋਟਾਪੇ ਦੀ ਪ੍ਰੋਬਲਮ ਤੋਂ ਛੁਟਕਾਰਾ ਪਾ ਸਕਦੇ ਹਾਂ, ਮੋਟਾਪਾ ਆਪਣਾ ਘਟਾ ਸਕਦੇ ਹਾਂ। ਇਸ ਤੋਂ ਇਲਾਵਾ ਜੇ ਗੱਲ ਕਰੀਏ ਪਾਣੀ ਦੀ, ਪਾਣੀ ਆਪਣੀ ਛੋਟੀ ਆਂਤ ਅਤੇ ਵੱਡੀ ਆਂਤ ਦੀ ਸਫਾਈ ਲਈ ਵੀ ਅਹਿਮ ਭੂਮਿਕਾ ਨਿਭਾਉਂਦਾ ਹੈ। ਪਾਣੀ ਦੀ ਵਰਤੋਂ ਨਾਲ ਆਪਾਂ ਛੋਟੀ ਆਂਤਾਂ ਵਿੱਚ ਜਾਂ ਵੱਡੀ ਆਂਤ ਵਿੱਚ ਜੰਮੀ ਹੋਈ ਗੰਦਗੀ ਨੂੰ ਆਪਣੇ ਸਰੀਰ 'ਚੋਂ ਬਾਹਰ ਕੱਢ ਸਕਦੇ ਹਾਂ। ਇਸ ਤੋਂ ਇਲਾਵਾ ਕੋਸੇ ਪਾਣੀ ਦੀ ਵਰਤੋਂ ਨਾਲ ਆਪਣੀਆਂ ਕਿਡਨੀਆਂ ਨੂੰ ਵੀ ਬਿਲਕੁਲ ਸਹੀ ਰੱਖ ਸਕਦੇ ਹਾਂ ਅਤੇ ਕਿਡਨੀ ਸਟੋਨ ਤੋਂ ਵੀ ਇਹ ਕਾਫੀ ਰਾਹਤ ਦਿਵਾਉਂਦਾ ਹੈ। ਜੇਕਰ ਆਪਾਂ ਨੂੰ ਕਿਡਨੀ ਸਟੋਨ ਕਰਕੇ ਪੇਟ ਵਿੱਚ ਦਰਦ ਵੀ ਮਹਿਸੂਸ ਹੋ ਰਿਹਾ ਤਾਂ ਉਹ ਵੀ ਘੱਟ ਕਰਨ ਵਿੱਚ ਸਹਾਇਕ ਹੈ। ਪਾਣੀ ਆਪਾਂ ਨੂੰ ਕਈ ਸਕਿੰਨ ਦੀਆਂ ਪ੍ਰੋਬਲਮਸ ਵੀ ਤੋਂ ਵੀ ਬਚਾਉਂਦਾ ਹੈ। ਸਕਿੰਨ ਦੀਆਂ ਪ੍ਰੋਬਲਮਸ ਅੱਜ ਕੱਲ੍ਹ ਬਹੁਤ ਜ਼ਿਆਦਾ ਵਧੀਆਂ ਹਨ, ਜਿਵੇਂ ਕਿ ਪਿੰਪਲਸ ਵਗੈਰਾ ਹੋ ਜਾਂਦੇ ਆ। ਇਹ ਬਿਲਕੁਲ ਕੋਸੇ ਪਾਣੀ ਦੀ ਵਰਤੋਂ ਨਾਲ ਠੀਕ ਹੋ ਸਕਦੇ ਆ, ਜੇਕਰ ਆਪਾਂ ਆਪਣੇ ਵਿਸ਼ ਸਰੀਰ ਵਿੱਚ ਜਮ੍ਹਾਂ ਹੋਏ ਵਿਸ਼ੈਲੇ ਪਦਾਰਥਾਂ ਨੂੰ ਬਾਹਰ ਕੱਢ ਲਈਏ ਅਤੇ ਗਰਮ ਪਾਣੀ ਦੀ ਵਰਤੋਂ ਨਾਲ ਇਹ ਵਿਸ਼ੈਲੇ ਪਦਾਰਥ ਜਿਹੜੇ ਹੌਲੀ ਹੌਲੀ ਬਾਹਰ ਨਿਕਲ ਜਾਂਦੇ ਹਨ ਅਤੇ ਆਪਣੀ ਸਕਿੰਨ ਜਿਹੜੀ ਆ ਉਹ ਹਮੇਸ਼ਾ ਗਲੋ ਕਰੂਗੀ ਅਤੇ ਚੰਦ ਵਾਂਗੂ ਚਮਕੂਗੀ। ਇਸ ਕਰਕੇ ਪਾਣੀ ਦੇ ਜਿਹੜੇ ਪੀਣ ਦੇ ਫਾਇਦੇ ਆ ਬਹੁਤ ਆ। ਆਪਾਂ ਨੂੰ ਹਰ ਰੋਜ਼ ਛੇ ਤੋਂ ਅੱਠ ਗਲਾਸ ਪਾਣੀ ਜਿਹੜਾ ਕੋਸੇ ਪਾਣੀ ਦਾ ਪੀਣਾ ਚਾਹੀਦਾ ਹੈ। ਕੋਸਾ ਪਾਣੀ ਆਪਣੇ ਸਰੀਰ ਨੂੰ ਉਪਰੋਕਤ ਸਾਰੀਆਂ ਪ੍ਰੋਬਲਮਸ ਤੋਂ, ਬਿਮਾਰੀਆਂ ਤੋਂ ਛੁਟਕਾਰਾ ਦੇਣ ਵਿੱਚ।